ਕੀ ਅੱਜ ਕੋਈ ਸਾਢੇ 3 ਵਜੇ ਦੀ ਗੱਲ ਹੈ ਕਿ ਤਿੰਨ ਅਣਪਛਾਤੇ ਬੰਦੇ ਜਿਹੜੇ ਕਿ ਸਾਡੇ ਸੈਲੀਕੁੱਲੀਆਂ ਅ ਸ਼ੇ ਮਦਰਾਲੀ ਗਲੀ ਚ ਆਏ ਮੋਟਰਸਾਈਕਲ ਤੇ ਤੇ ਉਹਨਾਂ ਨੇ ਆ ਕੇ ਇੱਥੇ ਗਲੀ ਦੇ ਵਿੱਚ ਅ ਗਣਸ਼ਾਮ ਜੀ ਨੇ ਉਹਨਾਂ ਦਾ ਘਰ ਸ਼ਰਮਾ ਜੀ ਨੇ ਤੇ ਪਰਿਵਾਰ ਬੈਂਤੀ ਪਰਿਵਾਰ ਉਹਨਾਂ ਦੇ ਬਾਹਰ ਲੋਕੀ ਕਾਫੀ ਬੈਠੇ ਸੀ لیکن ਉਹਨਾਂ ਨੇ ਉਥੋਂ ਨਿਕਲ ਕੇ ਗਲੀ ਚੋਂ ਤੇ ਉਹਨਾਂ ਦੇ ਘਰ ਕੋਈ ਰਵਲਵਰ ਦੇ ਨਾਲ ਫਾਇਰ ਕੀਤੇ ਨੇ ਤਿੰਨ ਫਾਇਰ ਕੀਤੇ ਨੇ ਤੇ ਜਦੋਂ ਅਸੀਂ ਮੌਕੇ ਤੇ ਦੇਖਿਆ ਤੇ ਲੋਕਾਂ ਵਿੱਚ ਥੋੜੀ ਪਰੇਸ਼ਾਨੀ ਸੀਗੀ ਤੋਂ ਪਰਮਾਤਮਾ ਦਾ ਸ਼ੁਕਰ ਹੈ ਕਿ ਕਿਸੇ ਨੂੰ ਵੀ ਕੋਈ ਇਸ ਤਰੀਕੇ ਦੀ ਮਿਸ ਹੈਪਨਿੰਗ ਜਾਂ ਕਿਸੇ ਦਾ ਕੋਈ ਜਾਨੀ ਮਾਨੀ ਨੁਕਸਾਨ ਨਹੀਂ ਹੋਇਆ ਉਸ ਤੋਂ ਬਾਅਦ ਜਦੋਂ ਮੈਨੂੰ ਪਤਾ ਲੱਗਾ ਅਸੀਂ ਫਿਰ ਫੌਰਨ ਹੀ ਜਿਹੜੇ ਸਬੰਧਤ ਸਾਡੇ ਡਿਵੀਜ਼ਨ ਨੰਬਰ 2 ਤੋਂ ਅਸਤੂ ਅਰਣ ਜੀ ਨੇ ਉਹਨਾਂ ਨੂੰ ਮੈਂ ਫੋਨ ਕੀਤਾ ਕਿ ਪਾਸ ਜਾਓ ਦੇਖੋ ਆਗੇ ਇਦਾਂ ਦੀ ਕੋਈ ਅਣਪਛਾਤੇ ਬੰਦੇ ਨੇ ਇਸ ਬਾਰਦਾਤ ਨੂੰ ਅੰਜਾਮ ਦਿੱਤਾ ਤੇ ਤੁਸੀਂ ਮੌਕੇ ਤੇ ਉਹਨਾਂ ਨੇ ਤੁਰੰਤ ਮੇਰੀ ਗੱਲ ਸੁਣ ਕੇ ਉਸੇ ਟਾਈਮ ਇੱਥੇ ਆਏ ਆ ਕੇ ਉਹਨਾਂ ਨੇ ਪੂਰੀ ਤਸ਼ਵੀਸ਼ ਕੀਤੀ ਕੈਮਰੇ ਜਿਹੜੇ ਲੱਗੇ ਸੀ ਮਹੱਲੇ 'ਚ ਚੈੱਕ ਕੀਤੇ ਫਿਰ ਉਹ ਇੱਥੇ ਸਾਡੇ ਧਰਨਕੁਰ ਤੁਹਾਰਨ ਸਾਹਿਬ ਐਸਐਸਪੀ ਸਾਹਿਬ ਵੀ ਆਏ ਉਹਨਾਂ ਨੇ ਦੇਖਿਆ ਉਹਨਾਂ ਨੂੰ ਵੀ ਅਸੀਂ ਸਾਰੀ ਵਾਰਦਾਤ ਦੇ ਬਾਰੇ ਜਾਣੂ ਕਰਾਇਆ ਤੇ ਪੁਲਿਸ ਜਿਹੜੀ ਆ ਉਹ ਜਲਦੀ ਜਿਹੜਾ ਉਹ ਟਰੇਸ ਬੰਦੇ ਜਿਹੜੇ ਕੈਮਰੇ ਵਿੱਚ ਬੰਦਿਆਂ ਦੀ ਫੋਟੋ ਫੋਟੋ ਆਉਣਾ ਸ਼ੁਰੂ ਹੋ ਗਈਆਂ ਤੇ ਉਹ ਜਦੋਂ ਪੁਲਿਸ ਕਾਰਵਾਈ ਕਰ ਰਹੀ ਹੈ ਤੇ ਸਾਡਾ ਫਰਜ਼ ਬੰਦਾ ਹੈ ਕਿ ਅਸੀਂ ਮਹੱਲਾ ਨਿਵਾਸੀ ਉਹਨਾਂ ਦੀ ਮਦਦ ਕਰੀਏ ਵੀਰ ਜੀ ਹਮਲਾਵਰ ਜੀ ਉਹ ਕਿਆ ਰੰਜੀਤ ਸਿੰਘ ਨੇ ਉਹਨਾਂ ਨੂੰ ਹਮਲਾ ਕੀਤਾ ਨਹੀਂ ਇਹ ਚੀਜ਼ ਦੀ ਹੈ ਜੇ ਤਸਵੀਰ ਜਿਹੜੀ ਆ ਵੀਰ ਜੀ ਇਹ ਚੱਲ ਰਹੀ ਹੈ ਜੰਗੀ ਭਾਜੀ ਕਿੰਨੇ ਕੁ ਲੋਕ ਜਿਸਕੇ ਮੌਕੇ ਤੇ ਮੋਟਰਸਾਈਕਲ ਤੇ ਮੋਟਰਸਾਈਕਲ ਤੇ ਜਿਹੜੇ ਨਾ ਜਿਹੜੇ ਕੈਮਰੇ 'ਚ ਦੇਖੇਗੇ ਨਾ ਉਹ ਤਿੰਨ ਬੰਦੇ ਨਾ ਜਿਸ ਪਰਿਵਾਰ ਤੇ ਹਮਲਾ ਆਇਆ ਉਹ ਕੀ ਕਾਰਵਾਈ ਹੈ ਕੀ ਕਰਨਾ ਜਿਹੜੇ ਜਿਨ੍ਹਾਂ ਦੇ ਪਰਿਵਾਰ ਤੇ ਹਮਲਾ ਹੋ ਰਿਹਾ ਸ਼ਰੀਫ ਤੇ ਭਲਾ ਮਾਨਸ ਪਰਿਵਾਰ ਹੈ ਉਹ ਕੰਮਕਾਜੀ ਬੰਦੇ ਨੇ ਕੋਈ ਅਜੇ ਇਸ ਤਰੀਕੇ ਦਾ ਪਤਾ ਨਹੀਂ ਲੱਗਾ ਲੇਕਿਨ ਜਿਹੜੀ ਇਹ ਜਿਹੜੀ ਜਾਣਕਾਰੀ ਹੈ ਪੁਲਿਸ ਦੁਆਰਾ ਤਸ਼ਵੀਸ਼ ਰਾਹੀਂ ਜਿਹੜਾ ਇਸ ਗੱਲ ਦਾ ਪਤਾ ਲੱਗ ਜਾਏਗਾ ਕਿ ਇਸ ਸਭ ਦੀ ਵਜ੍ਹਾ ਕੀ ਹੈ ਇਸ ਸਮੇਂ ਕੋਈ ਕਾਇਲ ਹੋਇਆ ਨਹੀਂ ਕੋਈ ਕਾਇਲ ਨਹੀਂ ਹੋਇਆ ਉਹ ਜਿਹੜਾ ਜਿਹੜਾ ਇਹਨਾਂ ਨੇ ਫਾਇਰ ਕੀਤਾ ਉਹ ਉਹਦੀ ਚਾਦਰ ਜਿਹੜੀ ਹੈ ਗੇਟ ਦੀ ਉਹ ਮਜ਼ਬੂਤ ਹੋਣ ਕਾਰਨ ਕੋਈ ਗੇਟ 'ਚ ਖੜਾ ਵੀ ਨਹੀਂ ਸੀ ਉਸ ਕਰਕੇ ਜਲਦੀ ਮਰੀ ਨੁਕਸਾਨ ਬਿਲਕੁਲ ਨਹੀਂ ਹੋਇਆ ਪਰਮਾਤਮਾ ਦਾ ਸ਼ੁਕਰ ਹੈ ਜੀ ਲੇਕਿਨ ਇਸ ਗੱਲ ਜਿਹੜੀ ਹੈ ਗੰਭੀਰਤਾ ਨਾਲ ਅਸੀਂ ਪ੍ਰਸ਼ਾਸਨ ਅੱਗੇ ਪੁਲਿਸ ਪ੍ਰਸ਼ਾਸਨ ਅੱਗੇ ਬੜੇ ਬੇਹੰਤੀ ਲੋਕ ਨੇ ਅਰੋਂ ਦੇ ਲੱਗੇ ਪੈਣਾ ਅਸੀਂ ਬੇਨਤੀ ਕਰਦੇ ਹਾਂ ਐਸਐਸਪੀ ਸਾਹਿਬ ਅੱਗੇ ਕਿ ਜਲਦੀ ਤੋਂ ਜਲਦੀ ਇਸ ਦੀ ਤਸ਼ਵੀਸ਼ ਕਰਕੇ ਜਿਹੜੇ ਇਸ ਸਰਕਾਰੀ ਤੱਤਵ ਨੇ ਇਹਨਾਂ ਨੇ ਇਸ ਵਾਰਦਾਤ ਨੂੰ ਕੋਈ ਕਿਸ ਖਤਰਨਾਕ ਰਾਦੇ ਨਾਲ ਆਏ ਨਾ ਇਹਦਾ ਜਲਦੀ ਤੋਂ ਜਲਦੀ ਪਤਾ ਕਰਕੇ ਇਸ ਗੱਲ ਦਾ ਪਰਦਾ ਫਾਸ਼ ਕੀਤਾ ਜਾਵੇ